ਦਾ, ਮਾਨਸਾ ਦਾ, ਪੰਜਾਬੀਆਂ ਦਾ, ਹਰਿਆਣੇ ਦੇ ਲੋਕਾਂ ਦਾ, ਇਸ ਦੇਸ਼ ਨਿਵਾਸੀਆਂ ਦਾ ਨਾਂ ਰੋਸ਼ਨ ਕੀਤਾ। ਅੱਜ ਉਹ ਸਾਡੇ ਦਰਮਿਆਨ ਅਮਿਤ ਸਿਆਗ ਦੇ ਵਾਸਤੇ ਵੋਟ ਮੰਗਣ ਵਾਸਤੇ ਤੁਹਾਡੀ ਮੰਡੀ ਦੇ ਵਿੱਚ ਆਏ ਹੈ। ਬਹੁਤ ਹੀ ਸਤਿਕਾਰਯੋਗ ਅਮਿਤ ਸਿਆਗ ਸਾਹਿਬ, ਡਾਕਟਰ ਕੇਵੀ ਸਿੰਘ ਤੇ ਸਾਰੇ ਹੀ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨ ਤੇ ਮੇਰੇ ਸਾਹਮਣੇ ਖੜੇ ਜਿਹੜੇ ਅਮਿਤ ਸਿਆਗ ਨੂੰ ਤੇ ਡਾਕਟਰ ਕੇਵੀ ਸਿੰਘ ਨੂੰ ਪਿਆਰ ਕਰਨ ਵਾਲੇ ਹੈ, ਮੈਂ ਤੁਹਾਨੂੰ ਸਾਰਿਆਂ ਨੂੰ ਸਲਾਮ ਕਰਦਾ। ਜਿਉਂਦੇ ਰਹੋ, ਪਰਮਾਤਮਾ ਤੁਹਾਡੀ ਚੜ੍ਹਦੀ ਕਲਾ ਬਖਸ਼ੇ। ਲੋ ਡਾਕਟਰ ਸਾਹਿਬ, ਕੰਮ ਤਾਂ ਹੋਇਆ ਪਿਆ। ਮੈਨੂੰ ਲੱਗਦਾ ਸੀ 4 ਕਿਲੋਮੀਟਰ ਤੁਰ ਕੇ ਕਿਸੇ ਨੇ ਨਹੀਂ ਆਉਣਾ ਤੇ ਮੰਡੀ ਤੋਂ ਚੱਲੇ ਤੇ ਭਗਤ ਸਿੰਘ ਚੌਂਕ ਤੱਕ ਹਜੇ ਇਤੋਂ ਵੱਧ ਲੋਕ, ਚਾਰ ਗੁਣਾ ਲੋਕ ਜਿਹੜੇ ਵਿਚਾਰੇ ਥੱਕ ਗਏ, ਉਹ ਮਗਰ ਰਹਿ ਗਏ। ਲੈ ਇਹ ਅੱਜ ਦਾ ਰੋਡ ਸ਼ੋਅ ਇਸ ਗੱਲ ਦਾ ਪ੍ਰਤੀਕ ਹੈ ਕਿ ਕਾਂਗਰਸ ਪਾਰਟੀ ਔਰ ਅਮਿਤ ਸਿਆਗ ਵੱਡੇ ਫਰਕ ਨਾਲ ਬਾਬੇ ਦੀ ਕਿਰਪਾ ਦੇ ਨਾਲ ਜਿੱਤ ਰਹੇ। ਮੇਰੀ ਤੁਹਾਨੂੰ ਬੇਨਤੀ ਹੈ, ਇੱਧਰ ਉੱਧਰ ਨਾ ਝੁਕ ਜਿਓ। ਅਗਲੇ 2 ਦਿਨ ਜਿਹੜੇ ਬੜੇ ਜ਼ਰੂਰੀ ਹੈ ਮਿੱਤਰੋ। ਮੈਂ ਹਰਿਆਣੇ ਦੇ ਕਾਫੀ ਸੀਟਾਂ ਤੇ ਜਾ ਕੇ ਆਇਆ ਔਰ ਬਹੁਤ ਸੋਹਣਾ ਮਾਹੌਲ ਹਰਿਆਣੇ ਦੇ ਅੰਦਰ ਕਾਂਗਰਸ ਪਾਰਟੀ ਦਾ ਹੈ। ਹੋ ਸਕਦਾ ਕਿ ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਇਤਿਹਾਸਿਕ ਦਰਜ, ਕਾਂਗਰਸ ਦੀ ਇਤਿਹਾਸਿਕ ਜਿੱਤ ਦਰਜ ਹੋਵੇ ਕਿ ਇੰਨੀਆਂ ਸੀਟਾਂ ਕਾਂਗਰਸ ਪਾਰਟੀ ਲੈ ਕੇ ਜਾ ਰਹੀ ਹੈ। ਔਰ ਅਮਿਤ ਸਿਆਗ ਬਾਬੇ ਦੀ ਕਿਰਪਾ ਦੇ ਨਾਲ, ਕਈ ਕਹਿੰਦੇ ਆ ਫਸਵਾਂ ਮੁਕਾਬਲਾ ਹੈ ਬੀਜੇਪੀ ਵਾਲੇ ਤੇ ਇਨੈਲੋ ਵਾਲੇ। ਲੈ ਮੇਰੀ ਗੱਲ ਸੁਣ ਲਓ ਇਨੈਲੋ ਵਾਲਿਓ ਤੇ ਬੀਜੇਪੀ ਵਾਲਿਓ, ਫਸਵਾਂ ਫੁਸਪਾ ਨਹੀਂ ਹੈ। ਜੇ 20,000 ਤੋਂ ਵੱਧ ਨਾ ਜਿੱਤਿਆ ਤਾਂ ਰਾਜੇ ਵੜਿੰਗ ਦਾ ਨਾਮ ਬਦਲ ਦਿਆ। ਤੁਸੀਂ ਹਿੰਮਤ ਮਾਰ ਕੇ ਆ 2 ਦਿਨ ਸੰਭਾਲਣੇ ਆ। ਜੇ ਤੁਸੀਂ 2 ਦਿਨ ਸੰਭਾਲੇ, ਬਾਬੇ ਦੀ ਕਿਰਪਾ ਦੇ ਨਾਲ ਮਾਰਜਨ ਵੱਡਾ ਹੋ ਜਾਣਾ ਹੈ। ਔਰ ਤੁਸੀਂ ਆਹ ਕੰਮ ਕਰਦੇ ਹੋ ਤੇ ਅਮਿਤ ਸਿਆਗ ਦੇ ਝੰਡੀ ਲਵਾਉਣ ਦਾ ਕੰਮ ਅਸੀਂ ਜਾ ਕੇ ਦਿੱਲੀ ਤੇ ਚੰਡੀਗੜ੍ਹ ਬਹਿ ਜਾਂਗੇ। ਬਾਬਾ ਸੁੱਖ ਰੱਖੇ। ਸਾਡਾ ਇਹ ਛੋਟਾ ਭਰਾ ਅਗਰ ਮੰਤਰੀ ਬਣੇਗਾ ਤਾਂ ਪੰਜਾਬ ਦਾ ਵੀ, ਹਰਿਆਣੇ ਦੇ ਨਾਲ ਨਾਲ ਸਾਡੇ ਪੰਜਾਬ ਦਾ, ਸਾਡੇ ਮੁਕਤਸਰ ਜ਼ਿਲ੍ਹੇ ਦਾ ਵੀ ਭਲਾ ਹੋਏਗਾ, ਕਿਉਂਕਿ ਬਥੇਰੇ ਲੋਕਾਂ ਦੀਆਂ ਰਿਸ਼ਤੇਦਾਰੀਆਂ ਇੱਥੇ। ਸੋ ਮੇਰੀ ਬੇਨਤੀ ਹੈ ਤੁਹਾਨੂੰ, ਘਰ ਘਰ ਜਾ ਕੇ ਹੋਕਾ ਦੇ ਕੇ ਹੁਣ ਆਪਾਂ ਸੌਣਾ ਨਹੀਂਗਾ। 2 ਘੰਟੇ ਆਪਾਂ ਕੇਵਲ ਸੌਣਾ, ਅਗਲੇ 2 ਦਿਨ ਮਰ ਨਹੀਂ ਜਾਵਾਂਗੇ, ਮਰ ਨਹੀਂ ਜਾਵਾਂਗੇ। ਸਾਡਾ ਫਰਜ਼ ਬਣਦਾ ਕਿ ਅਸੀਂ ਦਿਨ ਰਾਤ ਅਗਲੇ 2 ਦਿਨ ਜਿਹੜੇ ਰਹਿ ਗਏ ਉਹ ਇੱਕ ਕਰਕੇ ਅਮਿਤ ਸਿਆਗ ਜੀ ਨੂੰ ਜਿਤਾਉਣ ਦਾ ਕੰਮ ਕਰੀਏ। ਔਰ ਕਿਸੇ ਨੇ ਲਿਖਿਆ, ਚੜ੍ਹਦੇ ਸੂਰਜ ਢਲਦੇ ਵੇਖੇ, ਬੁਝਦੇ ਦੀਵੇ ਬਲਦੇ ਵੇਖੇ, ਜਿਨ੍ਹਾਂ ਦਾ ਨਾ ਰੱਬ ਤੇ ਕੋਈ, ਉਹ ਵੀ ਪੁੱਤਰ ਪਲਦੇ ਵੇਖੇ। ਤੇਰੀ ਰਹਿਮਤ ਦੇ ਸਦਕਾ ਬੰਦੇ ਪਾਣੀ ਉੱਤੇ ਚੱਲਦੇ ਵੇਖੇ। ਐਨਕ ਵਾਲੇ ਕਹਿੰਦੇ ਦਾਲ ਨਾ ਗਲਦੀ। ਓਏ ਐਨਕ ਵਾਲਿਓ, ਮੈਂ ਤਾਂ ਪੱਥਰ ਵੀ ਗਲਦੇ ਵੇਖੇ, ਮੈਂ ਤਾਂ ਪੱਥਰ ਵੀ ਗਲਦੇ। ਸਮਾਪਤੀ ਪ੍ਰੋਗਰਾਮ। ਹੁਣ ਇਸ ਰਾਜ ਦੇ ਅੰਦਰ ਦੋ ਪਾਰਟੀਆਂ ਜ਼ਰੂਰ ਰਹਿਣਗੀਆਂ, ਬੀਜੇਪੀ ਤੇ ਕਾਂਗਰਸ ਪਾਰਟੀ। ਲੇਕਿਨ ਜਿਸ ਪ੍ਰਕਾਰ ਕਾਂਗਰਸ ਪਾਰਟੀ ਦੇ ਹਾਲਾਤ ਹਨ, ਮੈਂ ਉੱਥੇ ਜਾ ਕੇ ਆਇਆ, ਸਰਸੇ ਗਿਆ ਸੀ, 4 ਕੁ ਦਿਨ ਹੋ ਗਏ। ਉੱਥੇ ਇਨੈਲੋ ਵਾਲਿਆਂ ਨੇ ਸਮਰਥਨ ਦਿੱਤਾ ਗੋਪਾਲ ਕਾਂਡੇ ਨੂੰ ਤੇ ਨਾਲ ਹੀ ਬੀਜੇਪੀ ਦਾ ਝੰਡਾ ਲਹਿਰਾਈ ਜਾਂਦੇ ਆ। ਕਹਿਣ ਦਾ ਮਤਲਬ ਹੈ, ਇੱਥੇ ਵੀ ਮੁੰਡਾ ਬੀਜੇਪੀ ਤੋਂ ਆ ਕੇ ਇਨੈਲੋ ਚ ਆ ਗਿਆ। ਇਹ ਬੀਜੇਪੀ, ਇਨੈਲੋ, ਇਹ ਸਾਰੇ ਆਪਸ ਦੇ ਵਿੱਚ ਇਕੱਠੇ ਹੈ। ਪਰ ਇਹਨਾਂ ਲੋਕਾਂ ਨੇ ਜਿਸ ਪ੍ਰਕਾਰ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾ ਕੇ, ਚਾਹੇ ਉਹ ਰਾਣੀਆਂ ਤੋਂ ਚੌਧਰੀ, ਕੀ ਨਾਮ ਹੈ, ਰਣਜੀਤ ਸਿੰਘ ਹੈ, ਇਹਨਾਂ ਲੋਕਾਂ ਨੇ 5-5 ਸਾਲ ਸੱਤਾਵਾਂ ਮਾਣੀਆਂ ਤੇ ਅੱਜ ਆ ਕੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਾਂ ਆਪਦੀਆਂ ਪਾਰਟੀਆਂ ਤੇ ਅਲੱਗ-ਅਲੱਗ ਲੜ ਰਹੇ ਨੇ। ਲੇਕਿਨ ਜਨਤਾ ਅਸਲੀਅਤ ਜਾਣਦੀ ਹੈ ਔਰ ਮੈਂ ਆਸ ਕਰਦਾ ਕਿ ਇੱਕ ਸ਼ਰੀਫ ਨੌਜਵਾਨ ਸਾਥੀ ਜਿਹਨੇ ਹਰਿਆਣਾ ਦੀ ਵਿਧਾਨ ਸਭਾ ਦੇ ਵਿੱਚ ਜਿਸ ਪ੍ਰਕਾਰ ਮੁੱਦਿਆਂ ਦੀ ਲੜਾਈ ਲੜੀ, ਡੱਬਵਾਲੀ ਦੇ ਲੋਕਾਂ ਦੀ ਲੜਾਈ ਲੜੀ, ਨਾ ਕੇਵਲ ਡੱਬਵਾਲੀ ਦੀ, ਹਰਿਆਣੇ ਦੇ ਲੋਕਾਂ ਦੀ ਲੜਾਈ ਲੜੀ, ਮੈਂ ਸਮਝਦਾ ਇਹੋ ਜਿਹੇ ਇਨਸਾਨ ਹਰਿਆਣੇ ਦੀ ਰਾਜਨੀਤੀ ਦੇ ਵਿੱਚ ਮੋਹਰੀ ਤੌਰ ਤੇ ਹੋਣੇ ਚਾਹੀਦੇ ਜੇ ਹਰਿਆਣੇ ਨੂੰ ਤਰੱਕੀ ਚਾਹੀਦੀ ਹੈ ਤਾਂ। ਸੋ ਆਸ ਤੁਹਾਡੇ ਤੋਂ ਕਰਦਾ ਹਾਂ ਕਿ ਤਗੜੇ ਹੋ ਕੇ ਇਹ ਸਾਰੀਆਂ ਸੀਟਾਂ ਆਪਾਂ ਜਿੱਤਣੀਆਂ, ਜਿੰਨੀਆਂ ਵੀ ਸਰਸਾ ਜ਼ਿਲ੍ਹੇ 'ਚ ਹੈਗੀਆਂ। ਬਾਬਾ ਕਿਰਪਾ ਕਰੇ, ਇਹ ਹਨੇਰੀ ਹੈ ਜਿਹੜੀ, ਇਹ ਡੱਬਵਾਲੀ ਤੋਂ ਸਟਾਰਟ ਹੋ ਕੇ ਇਹ ਪਤਾ ਨਹੀਂ ਸੱਚੇ ਪਾਤਸ਼ਾਹ ਇਹਨੇ ਕਿੱਥੋਂ ਤੱਕ ਜਾਣਾ ਹੈ। ਔਰ ਬਹੁਤ ਵੱਡੇ ਫਰਕ ਦੇ ਨਾਲ ਕਾਂਗਰਸ ਪਾਰਟੀ ਇਸ ਵਾਰ ਸਰਕਾਰ ਬਣਾ ਰਹੀ ਹੈ। ਖੁੰਝ ਨਾ ਜਾਇਓ, 40 ਦਿਨਾਂ ਦੀ ਤੁਹਾਡੀ ਮਿਹਨਤ ਹੈ। ਵੇਖਿਓ ਕਿਤੇ 2 ਦਿਨ ਤੁਸੀਂ ਨਵੇਕਲੇ ਨਵੇਸਲੇ ਹੋ ਜਾਓ, ਆਹੀ 2 ਦਿਨ ਇਹ 40 ਦਿਨਾਂ ਦੇ ਬਰਾਬਰ ਕੰਮ ਹੋਏ ਹੈ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਤਕੜੇ ਹੋ ਕੇ ਭਾਈ ਅਮਿਤ ਸਿਆਗ ਜੀ ਨੂੰ ਆਪਾਂ ਇਸ ਵਾਰੀ ਵਿਧਾਨ ਸਭਾ 'ਚ ਭੇਜੀਏ ਤੇ ਫਿਰ ਮੈਂ ਤੇ ਡਾਕਟਰ ਸਾਹਿਬ ਤੇ ਨਾਲ ਬਾਈ ਭੋਲਾ ਮੂਸੇ ਵਾਲਾ, ਮੂਸੇ ਵਾਲਾ ਸਾਹਿਬ ਦੀ ਵੀ ਕੋਈ ਗੱਲ ਰਾਹੁਲ ਗਾਂਧੀ ਨਹੀਂ ਸਿੱਟਦਾ, ਜੋ ਕਹਿ ਦਿੰਦੇ ਆ ਕਰ ਦਿੰਦਾ ਹੈ। ਸੋ ਮੇਰੀ ਤੁਹਾਨੂੰ ਬੇਨਤੀ ਹੈ, ਤਕੜੇ ਹੋ ਕੇ ਅੱਜ ਮੇਰੇ ਉਸ ਭਰਾ ਨੂੰ ਸ਼ਰਧਾਂਜਲੀ ਹੈ ਜਿਹੜਾ ਚਲਾ ਗਿਆ ਇਹ ਦੁਨੀਆ ਨੂੰ ਛੱਡ ਕੇ, ਔਰ ਇਹਨਾਂ ਪਾਰਟੀਆਂ ਵਾਲਿਆਂ ਨੂੰ, ਜਿਨ੍ਹਾਂ ਪਾਰਟੀਆਂ ਦੀ ਬਦੌਲਤ ਅੱਜ ਉਹ ਸਾਡਾ ਰੰਗਲਾ ਭਰਾ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਗਿਆ ਹੈ, ਤੇ ਉਹਨੂੰ ਸ਼ਰਧਾਂਜਲੀ ਹੈ। ਬੀਜੇਪੀ ਨੂੰ ਚੱਲਦਾ ਕਰਨਾ ਹੈ। ਅੱਜ ਇਹ ਗੈਂਗਸਟਰ ਜਿਹੜੇ ਹੈ, ਇਹ ਜਾਂ ਆਮ ਆਦਮੀ ਪਾਰਟੀ ਪਾਲ ਰਹੀ ਹੈ ਤੇ ਜਾਂ ਬੀਜੇਪੀ ਵਾਲੇ ਪਾਲ ਰਹੇ ਹੈ। ਸੋ ਤਕੜੇ ਹੋ ਕੇ ਆਪਾਂ 5 ਤਰੀਕ ਨੂੰ, ਯਾਨੀ ਕਿ ਪਰਸੋਂ, ਪੰਜੇ ਦਾ ਬਟਨ ਦਬਾ ਕੇ ਭਾਈ ਅਮਿਤ ਸਿਆਗ ਜੀ ਨੂੰ ਕਾਮਯਾਬ ਕਰਿਓ। ਤੁਹਾਡਾ ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਔਰ ਜਿੰਨੇ ਕਦਮ ਤੁਸੀਂ ਚੱਲ ਕੇ ਆਏ, ਉਹ ਡਾਕਟਰ ਸਾਹਿਬ ਔਰ ਸਾਡੇ ਸਿਰ ਮੱਥੇ, ਸੱਚੇ ਪਾਤਸ਼ਾਹ ਮੌਕਾ ਦੇਵੇ ਤੇ ਤੁਹਾਡਾ ਕਰਜ਼ ਜ਼ਰੂਰ ਉਤਾਰਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਮਹਾਨ ਸ਼ਖਸੀਅਤ ਦੇ ਪਿਤਾ ਜੀ, ਜਿਹਨੇ ਦੁਨੀਆ ਦੇ ਵਿੱਚ ਹਿੰਦੁਸਤਾਨ ਦਾ, ਮਾਨਸਾ ਦਾ, ਪੰਜਾਬੀਆਂ ਦਾ, ਹਰਿਆਣੇ ਦੇ ਲੋਕਾਂ ਦਾ, ਇਸ ਦੇਸ਼ ਨਿਵਾਸੀਆਂ ਦਾ ਨਾਂ ਰੋਸ਼ਨ ਕੀਤਾ।